ਮੇਰਾ ਨਾਮ ਕੇਸ਼ ਕੁਮਾਰ ਹੋਇਆ ਜੀ ਮੇਰੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਉਹਨੇ ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ ਤੁਸੀਂ ਕਿੱਥੇ ਹੋ ਮੈਂ ਜਸਟ ਪਿੱਛੇ ਸੀਗਾ ਆ ਮੈਂ ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ ਕਹਿੰਦਾ ਦੱਸੋ ਤੇ ਨਹੀਂ ਤੂੰ ਦੱਸ ਕਿੱਥੇ ਗਏ ਨੇ ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮਰੇ ਦੱਸੋ ਇੰਨੀ ਗੱਲ ਕਹਿ ਕੇ ਉਹਨੂੰ ਜਫਾ ਪਾਇਆ ਵਾ ਔਰ ਉਹਨੂੰ ਤੁੰਦਾ ਤੁੰਦਾ ਬਾਹਰ ਸੜਕ ਤੱਕ ਲੈ ਗਿਆ ਉੱਥੇ ਅਸੀਂ ਲੰਮੇ ਪਾਤਾ ਇਹਨੂੰ ਉੱਥੇ ਇਹਦੇ ਕੋਲ ਵੈਪਨ ਵੀ ਖੋਇਆ ਵਾ ਵੈਪਨ ਵੀ ਸੀ ਇਹ ਸਾਹ ਵਾਲੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ ਆ ਉਹ ਸਾਡਾ ਡੀਵੀਆਰ ਵੀ ਲੈ ਗਏ ਤੁਹਾਡੇ ਹੱਥੇ ਛੱਡ ਕੇ ਮੇਰੇ ਹੱਥ ਦੇ ਛੱਡ ਉਹਦੇ ਕੋਲੋਂ ਵੈਪਨ ਖੋਹਦੇ ਆਣ ਲੱਗੀ ਆ ਵੈਪਨ ਵਜਾਏ ਮੇਰੇ ਪੁੱਠਾ ਕਿਵੇਂ ਜਾਓਗੇ ਤੁਹਾਡੇ ਬੱਚੇ ਵੀ ਬੇਬੇਰੀ ਨਾ ਤੁਹਾਡੀ ਵੀ ਜਾਨ ਬਚ ਗਈ ਮੇਰੇ ਬੱਚੇ ਦੀ ਦਿਲੈਨਾ ਪਰ ਵੇਖੋ ਜੀ ਸਾਡਾ ਪ੍ਰਸ਼ਾਸਨ ਕੀ ਕਰਦਾ ਵਿਆ ਇਸ ਢੀ ਨੂੰ ਕਿੱਦਾਂ ਦੇਖਦਾ ਤੁਸੀਂ ਕੋਈ ਫਰੋਤੀ ਆਈ ਹੋਵੇ ਕੋਈ ਕਾਲ ਆਈ ਹੋਵੇ ਕਿਸੇ ਨੇ ਧਮਕੀ ਆਈ ਸਾਡੀ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆ ਜੇ ਨਾ ਆਓ ਜੀ ਸਾਡੀ ਜੁਬਾਨਿਆਂ ਦੇ ਕੇ ਆਓ ਜੀ ਕਿੱਧਰ ਆਇਓ ਕਦੀ ਵੀ ਕਿਸੇ ਨੂੰ ਤੂਣੀ ਤੈਣੀ ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ ਉਹਦਾ ਸਾਨੂੰ ਅਜੇ 100% ਨੋਲੇਜ ਨਹੀਂ ਹੈ ਸ਼ਾਇਦ ਸ਼ਾਇਦ ਰਾਗੀ ਵੀ ਹੋ ਸਕਦਾ ਮਾਹਲਾ ਬਦਲਿਆ ਗੋਲੀ ਚੱਲੀ ਤੇ ਜ਼ਖਮੀ ਵੀ ਹੋਏ ਨੇ ਤੇ ਭਾਜੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ 10 ਰੋਡ ਤੇ ਉਹਨਾਂ ਦੇ ਗੋਲੀ ਚੱਲੀ ਹੈ ਅਸੀਂ ਮੌਕੇ ਤੇ ਪਹੁੰਚੇ ਆ ਉਹਨਾਂ ਦੇ ਬਿਆਨ ਹਾਸਲ ਕਰਨ ਦੇ ਆ ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਕਿਹੜਾ ਬੰਦਾ ਜ਼ਖਮੀ ਹੋਇਆ ਕਿਹੜਾ ਬੰਦਾ ਮਤਲਬ ਕਿੰਨੇ ਗੋਲੀ ਚਲਾਈ ਆ ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣ ਤੁਹਾਨੂੰ ਫੜਾਂਗੇ ਕਿੰਨੇ ਬੰਦੇ ਜ਼ਖਮੀ ਹੋਏ ਇੱਕ ਹੀ ਬੰਦਾ ਪਤਾ ਲੱਗਾ ਜੀ ਉਹਨੂੰ ਨਹੀਂ ਮਿਲਿਆ ਆਪਾਂ ਮਾਨੂੰ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ ਉਹ ਕੋਈ ਕੋਲੀ ਚਲਾਣ ਵਾਲਾ ਫੜਿਆ ਵੀ ਹੈ ਕੋਈ ਨਹੀਂ ਫਿਰ ਹਾਲ ਤੇ ਕੋਈ ਐਹੋ ਜੀ ਗੱਲ ਨਹੀਂ ਆ ਗਈ ਜੇ ਫੜਿਆ ਉਹ ਇਹ ਦੁਕਾਨ ਦਾ ਮਾਲਕ ਫੜਿਆ ਮਤਲਬ ਜੇ ਕੋਈ ਪਾਰਟ ਆਊਗਾ ਤਾਂ ਮੈਂ ਸਾਂਝਾ ਕਰ ਲਾਂਗਾ ਦੁਕਾਨ ਦਾ ਮਾਲਕ ਸੀ ਅੰਦਰ ਬੈਠਾ ਹੋਇਆ ਸੀ ਹਾਂਜੀ ਹਾਂਜੀ ਦੁਕਾਨ ਦਾ ਮਾਲਕ ਹੀ ਉਹਦੇ بیٹے ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ ਉਹਨੇ ਮਦਦ ਕੀਤੀ ਹਾਂਜੀ ਸੀਸੀਟੀਵੀ ਮੈਨੂੰ ਕੋਈ ਮਿਲੀ ਨਹੀਂ ਪਰ ਉਹਦੇ بیٹے ਨੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਕਿ ਉਹਨਾਂ ਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਮੈਂ ਫੜ ਲਿਆ ਉਹ ਬਾਕੀ ਇਨਵੈਸਟਿਗੇਸ਼ਨ ਚੱਲ ਰਹੀ ਹੈ ਜਿਹੜਾ ਉਸ ਦੇ ਉੱਪਰ ਹੈ ਅੰਚ ਅੱਛਾ ਕਿੱਥੇ ਦੁਕਾਨਾ ਕੀ ਹੋਇਆ ਸਰ ਇੱਥੇ ਦੁਕਾਨ ਤੇ ਮੈਂ ਸਮਾਨ ਲਾ ਰਿਹਾ ਸੀ ਬਾਹਰੋਂ ਇੱਕ ਆਇਆ ਬੰਦਾ ਮੂੰਹ ਟੱਕਿਆ ਹੋਇਆ ਬੈਗ ਉਹਨੇ ਪਾਇਆ ਸੀ ਉਹਦੇ ਬੈਗ ਤੇ ਮੈਂ ਪਹਿਲਾਂ ਦੇਖ ਲਿਆ ਕਿ ਉਹਨੇ ਲੇਵਰਵਲ ਕੱਢ ਲਿਆ ਸੀ ਬੰੂ ਕਢਣ ਰਿਹਾ ਸੀ ਤੇ ਮੈਂ ਇੱਕ ਵਾਰ ਤਾਂ ਹੋ ਗਿਆ ਕਿ ਮਤਲਬ ਪਿਛੇ ਹਟ ਗਏ ਪਰ ਮੈਂ ਨਹੀਂ ਅੱਗੇ ਜਾਈਏ ਉਹਨੂੰ ਮੈਂ ਪਿੱਛੇ ਪੁੱਛਿਆ ਅੰਦੇ ਕਿੱਥੇ ਗਏ ਲੈ ਕੰਮ ਦੱਸੋ ਅੰਦੇ ਕੰਮ ਕਿੱ데 ਗਏ ਤੇ ਮੈਂ ਪਿੱਛੇ ਜਾ ਕੇ ਉਹਨੂੰ ਫੜਿਆ ਜਦੋਂ ਉਹਨੂੰ ਮੈਂ ਫੜਿਆ ਤੇ ਉਹਨੇ ਦੋ ਤਿੰਨ ਫੈਰ ਕੱਢੇ ਇੱਥੇ ਮੈਂ ਲਾਗੋ ਲੰਗੇ ਫੈਰ ਦੋ ਬਾਅਦ ਬਾਅਦ ਜਾ ਕੇ ਸ਼ਾਟ ਦਿਖਾ ਲਾ ਸ਼ਾਟ ਦੇ ਨਾਲ ਲਾ ਕੇ ਲੰਗੇ ਲਾ ਕੇ ਲੰਗੇ ਉਹਨੂੰ ਮੈਂ ਬਾਅਦ ਜਾ ਕੇ ਛੁੱਟਿਆ ਉਦੋਂ ਫਿਰ ਇੱਕ ਫੈਰ ਕੱਢਿਆ ਉਦੋਂ ਬਾਅਦ ਉਹਨੂੰ ਫੜ ਲਿਆ ਕਿੱਥੇ ਉਹ ਬੰਦਾ ਉਹ ਲੱਗੇ ਸੀ ਉਹ ਸ਼ਾਫਰ ਇਹ ਜੱਪੜ ਨੂੰ ਛੁੱਟਿਆ ਉਹਨੂੰ ਫੜਿਆ ਕਿੰਨੇ ਕਿੰਨੇ ਲੋਕ ਆਏ ਸੀ ਇਕ ਕੋਈ ਆਇਆ ਹੈ ਇੱਕ ਕੋਈ ਬੰਦਾ ਹੈ ਤੇ ਕੋਈ ਜ਼ਖਮੀ ਕੋਣ ਹੋਇਆ ਜ਼ਖਮੀ ਬਾਹਰ ਜਦੋਂ ਗੋਲੀ ਚੱਲੀ ਸੁਣਿਆ ਵਾ ਕਿ ਬਾਹਰ ਕਿਸੇ ਦੇ ਲੱਗੀ ਹੈ ਉਦੋਂ ਧਿਆਨ ਨਹੀਂ ਆੜਾ ਧਿਆਨ ਉਹਨੂੰ ਫੜਨ ਵਾਲੀ ਅੱਛਾ ਤੇ ਕਿਹਦੇ ਵੱਲੋਂ ਪੁੱਛਦੇ ਸੀ ਯਾਰ ਪਾਪਾ ਵੱਲੋਂ ਇਹਨਾਂ ਵੱਲੋਂ ਪੁੱਛ ਹਾਂਜੀ ਅੰਦਰ ਕਿਤੇ ਮੈਂ ਰੌਣਕ ਟੋਟਾ ਫਾਇਰ ਦੋ ਇੱਥੇ ਇੱਕ ਬਾਹਰ ਹੈ ਬਾਕੀ ਜਲਦਬਾਜ਼ੀ 'ਚ ਦੋ ਤਿੰਨ ਹੋਰ ਹੋ ਸਾਡੇ ਗਿਨੇ ਨਹੀਂ ਮੈਂ ਅੱਛਾ ਬੇਟਾ ਇਹ ਨਹੀਂ ਦਲੇਰੀ ਜਿੱਤਾ ਹਿੰਮਤ ਦਿਖਾਈ ਸਾਹਮਣੇ ਗਿਆ ਹੱਥ ਜਿਹਾ ਧਿਆਰ ਹੈ ਤੇ ਆਰਮਡ ਤੌਰ ਤੇ ਲੋਕ ਡਰ ਜਾਂਦੇ ਆ ਤੁਹਾਡੇ ਕਹਿੰਦੇ ਕੁਰਸੀਆਂ ਥੱਲੇ ਪਰ ਤੇਰੇ ਅੰਦਰ ਇੰਨੀ ਦਲੇਰੀ ਮੈਂ ਵੀ ਸੋਚਿਆ ਕਿ ਪਿੱਛੇ ਹਟ ਜਾ ਲੈ ਪਰ ਮੈਨਾਂ ਕਿ ਮਰਨਾ ਨਹੀਂ ਹੈ ਝੋਕੇ ਵੀ ਮੰਨਣਾ ਤੇ ਸਿੱਧੇ ਹੋ ਗਏ ਵੀ ਮਰਨਾ ਦੇਖੀ ਜਾਊਗੀ ਜਿਵੇਂ ਆਊਗਾ ਝਗੜਾ ਤੇ ਨਹੀਂ ਚੱਲਦਾ ਕਿਸ ਨਾਲ ਝਗੜਾ ਤੇ ਨਹੀਂ ਚੱਲਦਾ ਹਾਂਜੀ ਕਦੀ ਦੁਕਾਨਦਾਰੀ ਹੈ ਕਦੀ ਡਰਾਈਵਿੰਗ ਕਦੀ ਡਰਾਈਵਿੰਗ ਭੰਡੀ ਲੱਗ ਗਿਆ ਤੁਹਾਡੇ ਕੀ ਲੱਗਦਾ ਜੀ ਜੀ ਦੱਸੋ ਮੈਂ ਦਾ ਦਾਖਾ ਕਿਥੇ ਜਾਣਾ ਹੈ ਹਾਂਜੀ ਪੈਸਾ ਕੀ ਹੋਇਆ ਤੁਹਾਡੇ ਲੜਕੇ ਇੱਕ ਮਿੰਟ ਜੀ ਕੋਈ ਪੜਨ ਸਰ ਜੀ ਅੱਛਾ ਹਾਂਜੀ ਮੈਂ ਜਿੱਤਦਾ ਹੀ ਜਾਇਆ ਅੱਛੇ ਆ ਗਏ ਹੁਣ ਕੀ ਚੋਪਾ ਕੀ ਨਾਲ ਹੈ ਮੇਰੇ ਨਾਮਿੰਦਰਪਾਲ ਸੋਨੂ ਕੀ ਹੈ ਅੱਛਾ ਕੀ ਕੰਮ ਕਰਦਾ ਬੇਟਾ ਤੁਹਾਡਾ ਜੈਜਿੰਦਰ ਕਾਨ ਭਾਜੀ ਸਰ ਕਿੰਨੀਆਂ ਗੁਣੀਆਂ ਚੱਲੀਆਂ ਭਾਜੀ ਮੇਰਾ ਨਾਮ ਕੇਸ਼ ਕੁਮਾਰ ਹੋਇਆ ਜੀ ਮੇਰੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਉਹਨੇ ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ ਤੁਸੀਂ ਕਿੱਥੇ ਹੋ ਮੈਂ ਜਸਟ ਪਿੱਛੇ ਸੀਗਾ ਆ ਮੈਂ ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ ਕਹਿੰਦਾ ਦੱਸੋ ਤੇ ਨਹੀਂ ਤੂੰ ਦੱਸ ਕਿੱਥੇ ਗਏ ਨੇ ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮਰੇ ਦੱਸੋ ਇੰਨੀ ਗੱਲ ਕਹਿ ਕੇ ਉਹਨੂੰ ਜਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ ਉੱਥੇ ਅਸੀਂ ਲੰਮੇ ਪਾਤਾ ਇਹਨੂੰ ਉੱਥੇ ਦੇ ਕੋਈ ਵੈਪਨ ਵੀ ਖੋਇਆ ਵਾ ਵੈਪਨ ਵੀ ਸੀ ਇਹ ਸਾਫ ਵਾਲੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ ਆ ਉਹ ਸਾਡਾ ਡੀਵੀਆਰ ਵੀ ਲੈ ਗਏ ਤੜੇ ਹੱਥ ਤੇ ਸਾਡੇ ਮੇਰੇ ਹੱਥ ਦੇ ਸਾਡ ਉਹਦੇ ਕੋਲੋਂ ਵੈਪਨ ਖੋਹਦੇ ਆਣ ਲੱਗੀ ਆ ਵੈਪਨ ਵਜਾਏ ਮੇਰੇ ਪੁੱਠਾ ਕਿਹਨੂੰ ਜੋਗੇ ਤੁਹਾਡੇ ਬੱਚੇ ਵੀ ਦਬੇਰੀ ਨੇ ਤੁਹਾਡੀ ਵੀ ਜਾਨ ਬਚ ਗਈ ਮੇਰੇ ਬੱਚੇ ਦੀ ਦਿਲੈਨਾ ਪਰ ਵੇਖੋ ਜੀ ਸਾਡਾ ਪ੍ਰਸ਼ਾਸਨ ਕੀ ਕਰਦਾ ਵਿਆ ਇਸ ਚੀਜ਼ ਨੂੰ ਕਿੱਦਾਂ ਦੇਖਦਾ ਤੁਸੀਂ ਕੋਈ ਫਰੋਤੀ ਆਈ ਹੋਵੇ ਕੋਈ ਕਾਲ ਆਈ ਹੋਵੇ ਕਿਸੇ ਨੇ ਧਮਕੀ ਆਈ ਸਾਡੀ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆਏ ਨਾ ਆਓ ਜੀ ਸਾਡੀ ਜ਼ੁਬਾਨਿਆਂ ਦੀ ਆਓ ਜੀ ਇੱਧਰ ਆਇਓ ਕਦੀ ਵੀ ਕਿਸੇ ਨੂੰ ਤੂਣੀ ਤੈਣੀ ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ ਉਹਦਾ ਸਾਨੂੰ ਅਜੇ 100% ਨੋਲੇਜ ਨਹੀਂ ਹੈ ਸ਼ਾਇਦ ਸ਼ਾਇਦ ਰਾਘੇ ਵੀ ਹੋ ਸਕਦਾ ਹਾਂਜੀ ਮਾਮਲਾ ਪਤਾ ਜਿਹਾ ਗੋਲੀ ਚੱਲੀ ਤੇ ਜ਼ਖਮੀ ਵੀ ਹੋਇਆ ਹੈ ਤੇ ਪਾਜੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ ਇਹਦਾ ਰੋਡ ਤੇ ਉਹਨਾਂ ਦੇ ਗੋਲੀ ਚੱਲੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਉਹਨਾਂ ਦੇ ਬਿਆਨ ਹਾਸਲ ਕਰਨ ਦੇ ਆ ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਕਿਹੜਾ ਬੰਦਾ ਜ਼ਖਮੀ ਹੋਇਆ ਕਿਹੜਾ ਬੰਦਾ ਮਤਲਬ ਕਿੰਨੇ ਗੋਲੀ ਚਲਾਈ ਆ ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ ਜੋ ਇਨਵੈਸਟੀਗੇਸ਼ਨ ਦੋਸ਼ੀ ਪਾਇਆ ਜਾਣ ਉਹਨਾਂ ਫੜਾਂਗੇ ਕਿਹੜੇ ਬੰਦੇ ਜ਼ਖਮੀ ਹੋਏ ਕਿੱਕੀ ਬੰਦਾ ਪਤਾ ਲੱਗਾ ਜੋ ਉਹਨੂੰ ਨਹੀਂ ਮਿਲਿਆ ਆਪਾਂ ਸਾਨੂੰ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ ਉਹ ਗੋਲੀ ਚਲਾਣ ਵਾਲਾ ਫੜਿਆ ਵੀ ਹੈ ਕੋਈ ਨਹੀਂ ਫਿਰ ਹਾਲਤ ਤੇ ਕੋਈ ਐਹੋ ਜੀ ਗੱਲ ਨਹੀਂ ਆ ਗਈ ਜੇ ਫੜਿਆ ਉਹ ਇਹ ਦੁਕਾਨ ਦਾ ਮਾਲਕ ਫੜਿਆ ਮਤਲਬ ਜੇ ਕੋਈ ਪਾਰ ਆਊਗਾ ਤਾਂ ਨਾ ਸੰਝਾ ਕਰ ਲਾਂਗੇ ਦੁਕਾਨ ਦਾ ਮਾਲਕ ਸੀ ਅੰਦਰ ਬੈਠਾ ਹੋਇਆ ਸੀ ਹਾਂਜੀ ਹਾਂਜੀ ਦੁਕਾਨ ਦਾ ਮਾਲਕ ਹੀ ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ ਉਹਨੇ ਹਮਦ ਕੀਤੀ ਹਾਂਜੀ ਸੀਸੀਟੀਵੀ ਮੈਨੂੰ ਕੋਈ ਮਿਲੀ ਨਹੀਂ ਪਰ ਉਹਦੇ ਬੇਟੇ ਨੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਕਿ ਉਹਨਾਂ ਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਮੈਂ ਫੜ ਲਿਆ ਉਹ ਬਾਕੀ ਇਨਵੈਸਟਿਗੇਸ਼ਨ ਚੱਲ ਰਹੀ ਹੈ ਜਿਹੜਾ ਵੀ ਦੋਸ਼ੀ ਉੱਪਰ ਹੈ ਹਾਂ ਛੇ ਅੱਛਾ ਕਿੱਥੇ ਦੁਕਾਨਾ ਕੀ ਹੋਇਆ ਸਰ ਇੱਥੇ ਦੁਕਾਨ ਤੇ ਮੈਂ ਸਮਾਨ ਲਾ ਰਿਹਾ ਸੀ ਬਾਹਰੋਂ ਇੱਕ ਆਇਆ ਬੰਦਾ ਮੂੰਹ ਟੱਕਿਆ ਹੋਇਆ ਬੈਗ ਉਹਨੇ ਪਾਇਆ ਸੀ ਉਹਦੇ ਬੈਗ ਤੇ ਮੈਂ ਪਹਿਲਾਂ ਦੇਖ ਲਿਆ ਕਿ ਉਹਨੇ ਲਵੋਰਲ ਕੱਢ ਲਿਆ ਸੀ ਬਲੂ ਕੱਢਣ ਰਿਹਾ ਸੀ ਤੇ ਮੈਂ ਇੱਕ ਵਾਰ ਤਾਂ ਹੋ ਗਿਆ ਕਿ ਮਤਲਬ ਪਿਛੇ ਹਟ ਗਏ ਪਰ ਮੈਂ ਨਹੀਂ ਅੱਗੇ ਜਾਈਏ ਉਹਨੇ ਮੈਂ ਪਿੱਛੇ ਉਹ ਪੁੱਛਿਆ ਅੰਦਰ ਕਿੱਥੇ ਗਏ ਲੈ ਕੰਮ ਦੱਸੋ ਅੰਦਰ ਕੰਮ ਕਿਤੇ ਗਏ ਤੇ ਮੈਂ ਪਿੱਛੇ ਜਾ ਕੇ ਉਹਨੂੰ ਫੜਿਆ ਜਦੋਂ ਉਹਨੇ ਮੈਂ ਫੜਿਆ ਤੇ ਉਹਨੇ ਦੋ ਤਿੰਨ ਫਾਇਰ ਕੱਢੇ ਇੱਥੇ ਮੈਂ ਲਾਗੋ ਲੰਗੇ ਫਾਇਰ ਦੋ ਬਾਹਰ ਬਾਹਰ ਜਾ ਕੇ ਆ ਸ਼ਾਟ ਦਿਖਾਉ ਆ ਸ਼ਾਟ ਦੇ ਨਾਲ ਲਾ ਕੇ ਲੰਗੇ ਲਾ ਕੇ ਲੰਗੇ ਉਹਨੂੰ ਬਾਹਰ ਜਾ ਕੇ ਸੁਟਿਆ ਉਹਤੇ ਫਿਰ ਇੱਕ ਫਾਇਰ ਕੱਢਿਆ ਉਸ ਤੋਂ ਬਾਅਦ ਉਹਨੂੰ ਫੜ ਲਿਆ ਕਿੱਥੇ ਉਹ ਬੰਦਾ ਉਹ ਲੈ ਗਿਆ ਸੀ ਉਸ ਸ਼ਾਪਰ ਦੇ ਵਿਪਨ ਫੜਿਆ ਗਿਆ ਕਿੰਨੇ ਲੋਕ ਆਏ ਸੀ ਇੱਕੋ ਹੀ ਆਇਆ ਇੱਕੋ ਬੰਦਾ ਤੇ ਕੋਈ ਜ਼ਖਮੀ ਕੋਣ ਹੋਇਆ ਜ਼ਖਮੀ ਬਾਹਰ ਜਦੋਂ ਗੋਲੀ ਚੱਲੀ ਸੁਣਿਆ ਵਾ ਕਿ ਬਾਹਰ ਕਿਸ ਦੇ ਲੱਗੀ ਉਦੋਂ ਧਿਆਨ ਨਹੀਂ ਆੜਾ ਚਾਲ ਨੂੰ ਫੜਨ ਵਾਲੀ ਅੱਛਾ ਤੇ ਕਿਹਦੇ ਵੱਲੋਂ ਪੁੱਛਦੇ ਸੀ ਯਾਰ ਪਾਪਾ ਵੱਲੋਂ ਇਹਨਾਂ ਵੱਲੋਂ ਪੁੱਛ ਹਾਂਜੀ ਅੰਦਰ ਕਿਤੇ ਮੈਂ ਰੌਂਦ ਕੋਟੇ ਫਾਇਰ ਦੋ ਇੱਥੇ ਇੱਕ ਬਾਹਰ ਹੈ ਬਾਕੀ ਜਲਦਬਾਜੀ 'ਚ ਦੋ ਤਿੰਨ ਹੋਰ ਹੋ ਸਕਦੇ ਗਿਨੇ ਨਹੀਂ ਮੈਂ ਅੱਛਾ ਬੇਟਾ ਇਹ ਨਹੀਂ ਦਲੇਰੀ ਜਿੱਤਾਂ ਹਿੰਮਤ ਦਿਖਾਈ ਸਾਹਮਣੇ ਗਿਆ ਹੱਸ ਕੇ ਧਿਆਰ ਹੈ ਤੇ ਆਰਮਡ ਤੌਰ ਤੇ ਲੋਕ ਡਰ ਜਾਂਦੇ ਆ ਤੁਹਾਡੇ ਕਹਿੰਦੇ ਕੁਰਸੀਆਂ ਥੱਲੇ ਪਰ ਤੇਰੇ ਅੰਦਰ ਇੰਨੀ ਡਰੇੜੀ ਮੈਂ ਵੀ ਸੋਚਿਆ ਕਿ ਪਿੱਛੇ ਹਟ ਜਾ ਲੈ ਆ ਪਰ ਮੈਨਾਂ ਮਰਨਾ ਨਹੀਂ ਹੈ ਝੋਕੇ ਵੀ ਮੰਨਣਾ ਤੇ ਸਿੱਧਾ ਹੋ ਗਿਆ ਵੀ ਮਰਨਾ ਦੇਖੀ ਜਾਊਗੀ ਜਿਵੇਂ ਆਊਗਾ ਝਗੜਾ ਤੇ ਨਹੀਂ ਚੱਲਦਾ ਕਿਸ ਨਾਲ ਝਗੜਾ ਤੇ ਨਹੀਂ ਚੱਲਦਾ ਹਾਂਜੀ ਕਦੀ ਦੁਕਾਨਦਾਰੀ ਹੈ ਕਦੀ ਡਰਾਈਵਿੰਗ ਕਦੀ ਡਰਾਈਵਿੰਗ ਆ ਵੀ ਆਪਾਂ ਤਾਂ ਅਲੱਗ ਕੰਪਨੀ ਦੇ ਲੈ ਗਏ ਕੋਡ ਤੁਹਾਡੇ ਕੀ ਲੱਗਦਾ ਜੀ ਜੀ ਦੱਸੋ ਮੈਂ ਡਾਡਾ ਛਕਿ ਸੀ ਇਹਣਾ ਹਾਂਜੀ ਪੈਸਾ ਕੀ ਹੋਇਆ ਤੁਹਾਡੇ ਲੜਕੇ ਇੱਕ ਮਹੀਨੇ ਕੋਈ ਪਤਾ ਨਹੀਂ ਸਰ ਜੀ ਅੱਛਾ ਹਾਂਜੀ ਮੈਂ ਜਿੱਦ ਤਾਈਆ ਜਾਇਆ ਅੱਛੇ ਆ ਗਏ ਹੁਣ ਕੀ ਚੌਂਕ ਕੀ ਨਾਲ ਆ ਜੇ ਨਾਮ ਨਹੀਂ ਪਾ ਸੋਨੂ ਕੀ ਹੈ ਕੀ ਕੰਮ ਕਰਦਾ ਬੇਟਾ ਤੁਹਾਡਾ ਜੈ ਜਿੰਦ ਕਾਨ ਕਟ ਰੈਕਿੰਗ ਪਾਜੀ ਸਰ ਕਿੰਨੀਆਂ ਗੁਣੀਆਂ ਚੱਲੀਆਂ ਪਾਜੀ